ਹਾਂਜੀ ਦੋਸਤੋ, ਕੀ ਹਾਲ ਚਾਲ ਆ? ਦੇਖੋ, ਡਰੈਨ ਤੇ ਜਾ ਰਹੇ ਹਾਂ ਅਸੀਂ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਬਹੁਤ ਹੀ ਜ਼ਿਆਦਾ। ਭੋਰਾ ਨਹੀਂ ਸਫਾਈ ਹੈਗੀ। ਫਿਰ ਕਹਿੰਦੇ ਆ ਡਰੈਨ ਤੇ ਇੱਥੋਂ ਟੁੱਟ ਗਈ ਡਰੈਨ, ਉੱਥੋਂ ਟੁੱਟ ਗਈ। ਸਾਂਭ ਸੰਭਾਲ ਜਮੀ ਬਿਲਕੁਲ ਹੀ ਨਹੀਂ ਹੈਗੀ। ਦੇਖੋ ਕੀ ਹਾਲ ਹੋਏ ਪਏ ਆ। ਪਲਟੀ ਤੇ ਬਿਲਕੁਲ ਲਾਂਘਾ ਨਹੀਂ ਹੈਗਾ ਲੰਘਣ ਦਾ। ਮੈਂ ਤਾਂ ਕਸੂਤਾ ਫਸ ਗਿਆ ਇੱਥੋਂ ਦੀ ਆ ਕੇ। ਦੇਖਦੇ ਹਾਂ ਅੱਗੇ ਲਾਂਘਾ ਹੈਗਾ ਜਾਂ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਬਹੁਤ ਹੀ ਜ਼ਿਆਦਾ, ਜਿੰਨਾ ਵੀ ਤੁਸੀਂ ਕਹਿ ਦੋ, ਬਿਲਕੁਲ ਵੀ ਲਾਂਘਾ ਨਹੀਂ ਹੈਗਾ ਮੂਹਰੇ। ਆਪ ਦੇਖ ਰਹੇ ਹੋ ਸਾਰਾ ਕੁਛ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਵੀ ਇਹਦੀ ਸਫਾਈ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ। ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਹੁਣ ਜਾ ਕੇ ਤੇ ਮਾੜਾ ਮੋਟਾ ਜਿਹਾ ਸਾਫ਼ ਰਸਤਾ ਆਇਆ ਗਾ। ਇਹ ਵੀ ਖੇਤਾਂ ਵਾਲਿਆਂ ਦਾ ਕਰਕੇ ਇੱਥੋਂ ਸਾਫ਼ ਸਫਾਈ ਕੀਤੀ ਇਹਨਾਂ ਨੇ, ਖੇਤਾਂ ਵਾਲਿਆਂ ਨੇ, ਜਿਨ੍ਹਾਂ ਦਾ ਵਾਹਣ ਲੱਗਦਾ ਕੋਲੇ, ਤਾਂ ਕਰਕੇ ਸਾਫ਼ ਸਫਾਈ ਹੈਗੀ ਆ। ਇਦੋਂ ਗਾਹਾਂ ਜਾ ਕੇ ਇਦੋਂ ਵੀ ਜ਼ਿਆਦਾ ਬੁਰਾ ਹਾਲ ਹੋ ਜਾਊਗਾ, ਦੇਖਦੇ ਜਾਇਓ। ਆਹ ਦੇਖ ਲਓ, ਨਾਲ ਡਰੈਨ ਚੱਲ ਜਾਂਦੀ ਆ, ਪਾਣੀ ਚੱਲੀ ਜਾਂਦਾ ਨਾਲ। ਆਹ ਦੇਖ ਸਕਦੇ ਹੋ ਤੁਸੀਂ, ਡਰੈਨ ਦੇ ਵਿੱਚ ਵੀ ਦਰਖਤ ਬਹੁਤ ਜ਼ਿਆਦਾ ਡਿੱਗੇ ਹੋਏ ਆ, ਪਰ ਕਿਸੇ ਦੀ ਕੋਈ ਦੇਖ ਰੇਖ ਨਹੀਂ ਹੈਗੀ, ਕੋਈ ਦੇਖ ਰੇਖ ਨਹੀਂ ਹੈਗੀ, ਕੋਈ ਸੰਭਾਲ ਨਹੀਂ ਹੈਗੀ ਕਿਸੇ ਦੀ। ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਦੇਖੋ, ਬਿਲਕੁਲ ਲਾਂਘਾ ਹੈ ਨਹੀਂਗਾ, ਲੰਘਣ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਹਰੇਕ ਬੰਦੇ ਨੂੰ। ਆਹ ਦੇਖ ਲਓ। ਪਹਾੜੀ ਕਿੱਕਰਾਂ ਬਹੁਤ ਜ਼ਿਆਦਾ ਲਾਈਆਂ ਹੋਈਆਂ ਸਾਈਡ ਤੇ, ਤੇ ਹਰੇਕ ਨੂੰ ਲਾਂਘੇ ਵਾਲੇ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਕਰਦੀਆਂ, ਪਰ ਲੰਘਣਾ ਪੈਂਦਾ ਗਾ, ਕਿਉਂਕਿ ਇੱਥੋਂ ਦੀ ਸ਼ਾਰਟਕੱਟ ਪੈਂਦਾ ਗਾ, ਇਸ ਕਰਕੇ ਲੰਘਣਾ ਪੈਂਦਾ ਗਾ।
ਦੇਖੋ, ਬਹੁਤ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ। ਤੁਸੀਂ ਆਪ ਹੀ ਦੇਖ ਲਓ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਵੀ ਕੋਈ ਸਾਫ਼ ਜਗ੍ਹਾ ਕਿਤੇ ਆਈ ਹੋਵੇ ਤਾਂ ਤੁਹਾਨੂੰ ਪਤਾ ਲੱਗਿਆ ਹੋਊ। ਦੇਖ ਕੇ ਦੱਸ ਸਕਦੇ ਹੋ ਵੀ ਮੈਂ ਸਹੀ ਕਹਿੰਦਾ ਜਾਂ ਗਲਤ ਕਹਿੰਦਾ। ਇਹ ਤੁਸੀਂ ਆਪ ਹੀ ਦੱਸ ਸਕਦੇ ਹੋ ਵੀ ਮੈਂ ਝੂਠ ਮਾਰਦਾ ਜਾਂ ਸੱਚ ਬੋਲਦਾ, ਵੀ ਐਵੇਂ ਕਹੀ ਜਾਂਦਾ ਵੀ ਇਹ ਤਾਂ ਸਾਫ਼ ਸੜਕ ਰਾਹ ਗਾ ਜਾਂ ਸਾਫ਼ ਪਾਰਟੀ ਆ, ਵੀ ਇੱਥੇ ਇਹੋ ਜਿਹਾ ਕੁਛ ਹੈ ਨਹੀਂ ਗਾ। ਪਰ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ। ਆ ਬੂਈਆਂ ਬੂਈਆਂ ਤੇ ਪਹਾੜੀ ਕਿੱਕਰਾਂ ਬਹੁਤ ਜ਼ਿਆਦਾ ਹੋਈਆਂ ਪਈਆਂ, ਬਿਲਕੁਲ ਵੀ ਧਿਆਨ ਨਹੀਂ ਹੈਗਾ ਕਿਸੇ ਦਾ ਵੀ, ਕੋਈ ਵੀ ਧਿਆਨ ਨਹੀਂ ਦਿੰਦਾ। ਬਹੁਤ ਜ਼ਿਆਦਾ ਮੁਸ਼ਕਲ ਨਾਲ ਲੰਘ ਰਿਹਾ ਮੈਂ ਤੇ ਦੇਖੋ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਬਹੁਤ ਜ਼ਿਆਦਾ ਕੰਡੇ ਵੱਜ ਚੁੱਕੇ ਮੇਰੇ ਲੰਘਦੇ ਲੰਘਦੇ ਦੇ। ਦੇਖੋ, ਮੈਂ ਚੱਲਿਆ ਸੀਗਾ ਤੇਲ ਪਵਾਉਣ। ਮੈਂ ਚੱਲ ਯਾਰ ਇੱਧਰ ਦੀ ਚੱਲ ਵੜਦੇ ਆਂ, ਇੱਧਰ ਹੀ ਨੇੜੇ ਪੈਂਦਾ। ਜੇ ਮੈਂ ਹੋਰ ਪਿੰਡ ਨਾਲ ਦੇ ਪਿੰਡ ਵਿੱਚ ਦੀ ਗਿਆ ਤਾਂ ਬਹੁਤ ਵਾਟ ਪੈ ਜੂਗੀ, ਪਰ ਮੇਰੇ ਨਾਲ ਹੋਈ ਭੈੜੀ ਆ। ਮੈਂ ਇੱਕ ਵਾਰ ਤਾਂ ਲੰਘਿਆ ਆ, ਪਰ ਦੂਜੀ ਵਾਰ ਮੈਨੂੰ ਸੜਕ ਉੱਤੋਂ ਨਹੀਂ ਜਾਣਾ ਪਊਗਾ। ਬਹੁਤ ਜ਼ਿਆਦਾ ਕੰਡੇ ਵੱਜ ਚੁੱਕੇ ਮੇਰੇ। Okay, bye friends.